ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਦੀ ਚਰਚਾ ਅੱਜ ਆਪਾਂ ਡਾਕਟਰ ਆਜ਼ਾਦ ਜੀ ਨਾਲ ਕਰਾਂਗੇ। ਹੁਣੇ-ਹੁਣੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਬਹੁਤ ਸਾਰੇ ਮੰਤਰੀ ਇਕੱਠੇ ਹੋ ਕੇ ਪਹੁੰਚੇ ਹਨ। ਉੱਥੇ ਕੀ ਹੋ ਰਿਹਾ ਏ? ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉੱਥੇ ਜਸ਼ਨ ਹੋ ਰਹੀ ਆ ਸਿਆਸਤ। ਅੱਜ ਪਹਿਲੇ ਦਿਨ ਨਹੀਂ, ਪਿਛਲੇ ਕਈ ਦਿਨਾਂ ਤੋਂ ਕਈ ਪਾਰਟੀਆਂ ਦੇ ਜਿਹੜੇ ਸਿਆਸੀ ਨੇਤਾ ਨੇ ਡੱਲੇਵਾਲ ਸਾਹਿਬ ਕੋਲੇ ਜਾ ਬਹਿੰਦੇ ਨੇ, ਸਰਾਣੇ ਫੋਟੋਆਂ ਖਿਚਾਉਂਦੇ ਨੇ ਤੇ ਮੁੜ ਜਾਂਦੇ ਨੇ। ਅੱਜ ਫੇਰ ਕਈ ਸਾਰੇ ਮੰਤਰੀ ਇਕੱਠੇ ਹੋ ਕੇ ਤੇ ਡੱਲੇਵਾਲ ਸਾਹਿਬ ਕੋਲੇ ਗਏ ਨੇ। ਖੇਤੀਬਾੜੀ ਮੰਤਰੀ ਵੀ ਗਿਆ ਔਰ ਜਿਹੜਾ ਪੰਜਾਬ ਦਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ, ਉਹ ਵੀ ਗਏ ਆ। ਜਿਹੜੇ ਪੰਜਾਬ ਦੇ ਮੰਤਰੀ ਕੁਲਦੀਪ ਧਾਲੀਵਾਲ, ਉਹ ਵੀ ਗਏ ਆ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਗਏ ਆ। ਗੁਰਦਿੱਤ ਸਿੰਘ ਸੇਖੋਂ ਜਿਹੜੇ ਐਮਐਲਏ ਸਾਹਿਬ ਫਰੀਦਕੋਟ ਦੇ ਕਹਿੰਦੇ, ਉਹ ਵੀ ਗਏ ਆ। ਜਿਹੜੇ ਹੋਰ ਕਈ ਸਾਰੇ ਕੈਬਨਿਟ ਦੇ ਮੰਤਰੀ ਨੇ, ਉੱਥੇ ਡੱਲੇਵਾਲ ਸਾਹਿਬ ਕੋਲ ਪਹੁੰਚੇ ਹੋਏ ਨੇ, ਹੁਣੇ-ਹੁਣੇ ਗੱਲਬਾਤ ਕਰ ਰਹੇ ਨੇ। ਔਰ ਉੱਥੇ ਹੋ ਕੀ ਰਿਹਾ? ਦੇਖੋ, ਜੇ ਸਿੱਧੇ ਰੂਪ 'ਚ ਮੈਂ ਕਹਾਂ ਤਾਂ ਇਹ ਜਸ਼ਨ ਸਿਆਸਤ ਹੋ ਰਹੀ ਆ। ਕਿਵੇਂ? ਦੇਖੋ, ਸਾਰੀਆਂ ਪਾਰਟੀਆਂ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਨੇ ਤੇ ਜਿਨ੍ਹਾਂ ਦੀਆਂ ਸਰਕਾਰਾਂ ਹੁਣ ਹਨ, ਕਿਸੇ ਵੀ ਪਾਰਟੀ ਨੇ ਲੋਕਾਂ ਦੀ ਜ਼ਿੰਦਗੀ ਨੂੰ ਉੱਪਰ ਨਹੀਂ ਚੁੱਕਿਆ, ਸੁਧਾਰਿਆ ਨਹੀਂ। ਸਾਰੀਆਂ ਹੀ ਪਾਰਟੀਆਂ ਕੁਝ ਕੁ ਗੱਲਾਂ, ਸਹੂਲਤਾਂ ਛੋਟੀਆਂ-ਮੋਟੀਆਂ ਦੇ ਛੱਡਦੀਆਂ ਨੇ। ਉਹ ਅਕਾਲੀ ਦਲ ਵੀ ਪਹਿਲਾਂ ਕਹਿੰਦਾ ਰਿਹਾ, ਉਹ ਭਾਜਪਾ ਵੀ ਕਹਿੰਦੀ ਰਹਿੰਦੀ ਆ, ਉਹ ਕਾਂਗਰਸ ਵੀ, ਉਹ ਆਮ ਆਦਮੀ ਪਾਰਟੀ ਵੀ, ਪਰ ਮੁੱਖ ਰੂਪ 'ਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਬੇਰੁਜ਼ਗਾਰਾਂ, ਦੁਕਾਨਦਾਰਾਂ ਤੇ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਸਮੱਸਿਆਵਾਂ ਤੇ ਕਿਸੇ ਨੇ ਕੱਖ ਨਹੀਂ ਕੀਤਾ। ਹੁਣ ਜਿਹੜੇ ਇਹ ਮੰਤਰੀ ਸਾਹਿਬ ਉੱਥੇ ਗਏ ਹੋਏ ਨੇ, ਉੱਥੇ ਮੈਂ ਹੁਣੇ-ਹੁਣੇ ਵੀਡੀਓ ਦੇਖ ਰਿਹਾ ਸੀ, ਅਮਨ ਅਰੋੜਾ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰ ਰਹੇ ਨੇ। ਜਦੋਂ ਹੁਣ ਇਹ ਕਈ ਸਾਰੇ ਮੰਤਰੀ ਗਏ ਨੇ, ਨਾਲ ਕਿੰਨੇ ਸਾਰੇ ਅਫਸਰ ਗਏ ਨੇ, ਤਾਂ ਗੱਲਬਾਤ ਕੀ ਹੋ ਰਹੀ ਹੈ? ਡੱਲੇਵਾਲ ਸਾਹਿਬ ਨੂੰ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹ ਭਾਈ ਇਹ ਕਹਿ ਰਹੇ ਨੇ, ਉੱਥੇ ਜਾ ਕੇ ਉਹ ਕਹਿ ਰਹੇ ਨੇ ਕਿ ਵੇਖੋ, ਅਸੀਂ ਸਾਰੀ ਕੈਬਨਿਟ ਤੇ ਸਾਰੇ ਅਫਸਰ ਤੁਹਾਡੇ ਕੋਲ ਇਕੱਠੇ ਹੋ ਕੇ ਆਏ ਆ। ਉਹ ਕਹਿੰਦੇ ਵੀ ਅਸੀਂ ਇੱਕ ਤਰ੍ਹਾਂ ਨਾਲ ਪੂਰੀ ਸਰਕਾਰ ਤੁਹਾਡੇ ਕੋਲ ਆਏ ਆ। ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਕਹਿ ਰਹੇ ਆ ਡੱਲੇਵਾਲ ਸਾਹਿਬ ਦੇ ਕੋਲੇ ਬਹਿ ਕੇ, ਉਹ ਕਹਿੰਦੇ ਵੇਖੋ, ਪੂਰੀ ਸਰਕਾਰ ਤੁਹਾਡੇ ਨਾਲ ਹੈ, ਪੂਰੀ ਆਮ ਆਦਮੀ ਪਾਰਟੀ ਤੁਹਾਡੇ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਹੈ, ਤੁਹਾਡੀਆਂ ਮੰਗਾਂ 1000% ਠੀਕ ਨੇ। ਕੌਣ ਬੋਲ ਰਿਹਾ? ਅਮਨ ਅਰੋੜਾ, ਪ੍ਰਧਾਨ ਆਮ ਆਦਮੀ ਪਾਰਟੀ। ਹੁਣ ਉਹ ਫਿਰ ਦੂਜੇ ਨੰਬਰ ਤੇ ਕੀ ਕਹਿੰਦੇ ਨੇ? ਕਹਿੰਦੇ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਛੱਡ ਦਿਓ, ਡੱਲੇਵਾਲ ਸਾਹਿਬ ਤੁਸੀਂ ਐਂ ਕਰੋ ਬਈ ਚਾਹੇ ਤੁਸੀਂ ਖਾਣਾ ਨਹੀਂ ਖਾਣਾ ਤੇ ਠੀਕ ਹੈ, ਮਰਨ ਵਰਤ ਉਂਝ ਭਾਵੇਂ ਨਾ ਛੱਡੋ, ਖਾਓ ਤੁਸੀਂ ਕੁਝ ਨਾ, ਪਰ ਡ੍ਰਿਪ ਜਾਂ ਜਿਹਨੂੰ ਕਹਿੰਦੇ ਆ ਬੋਤਲ ਲਵਾਉਣੀ, ਵੀ ਡ੍ਰਿਪ ਲਵਾ ਲਓ, ਤੁਹਾਡੇ ਅੰਦਰ ਕੁਝ ਤਾਂ ਜਾਵੇ।
ਹੁਣ ਸਵਾਲ ਇਹ ਹੈ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਨੇ। ਪਹਿਲੀ ਗੱਲ ਕਿ ਮਰਨ ਵਰਤ ਰੱਖਣ ਲਈ ਮਜਬੂਰ ਕਿਉਂ ਹੋਏ? ਕਿਉਂਕਿ ਪਹਿਲਾਂ ਤਾਂ ਸੈਂਟਰ ਸਰਕਾਰ ਨੇ ਦਿੱਲੀ ਤੋਂ ਮੰਗਾਂ ਮੰਨ ਕੇ ਉਠਾਇਆ ਸੀ, ਪਰ ਅੱਜ ਤੱਕ ਲਾਗੂ ਹੀ ਨਹੀਂ ਕੀਤਾ। ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੀ ਗੱਲ ਵੀ ਅੱਜ ਹੋਊਗੀ। ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ 'ਚ ਸਰਕਾਰ ਬਣਾਉਣੀ ਸੀ ਤਾਂ ਆਮ ਆਦਮੀ ਪਾਰਟੀ ਨੇ ਇਹ ਕਿਹਾ ਸੀ ਕਿ 5 ਮਿੰਟ 'ਚ ਐਮਐਸਪੀ ਗਰੰਟੀ ਕਾਨੂੰਨ ਬਣਾ ਦਿਆਂਗੇ, ਸਾਡੀ ਸਰਕਾਰ ਬਣਾਓ। ਆਮ ਆਦਮੀ ਪਾਰਟੀ ਦੀ ਮੰਤਰੀ ਰਹੀ ਹੈ ਬੀਬਾ ਅਨਮੋਲ ਗਗਨ ਮਾਨ ਹੁਣ ਤੱਕ। ਅਨਮੋਲ ਗਗਨ ਮਾਨ ਤੋਂ ਕੇਜਰੀਵਾਲ ਸਾਹਿਬ ਨੇ ਇਹ ਕਹਾਇਆ ਸੀ, ਅੱਜ ਵੀ ਵੀਡੀਓ ਪਈਆਂ ਨੇ, ਵੀ ਪੰਜਾਬ ਦੇ ਕਿਸਾਨੋ ਸਾਨੂੰ ਪਾਓ ਵੋਟਾਂ, 5 ਮਿੰਟ 'ਚ ਐਮਐਸਪੀ ਦੇ ਦਿਆਂਗੇ ਸਾਰੀਆਂ ਫਸਲਾਂ ਤੇ। ਕਿਉਂ ਨਹੀਂ ਦਿੱਤੀ ਆਮ ਆਦਮੀ ਪਾਰਟੀ ਨੇ? ਸਟੇਟ ਗਵਰਨਮੈਂਟ ਨੇ ਕੀ ਯਤਨ ਕੀਤੇ ਨੇ ਕਿਸਾਨੀ ਦੇ ਲਈ, ਮਜ਼ਦੂਰਾਂ ਦੇ ਲਈ, ਮਿਹਨਤੀ ਲੋਕਾਂ ਦੇ ਲਈ? ਸਟੇਟ ਗਵਰਨਮੈਂਟ ਵੀ ਦੱਸੇ ਨਾ। ਜਿਹੜੀ ਮੋਦੀ ਸਰਕਾਰ ਆ, ਜਿਵੇਂ ਉਹਨੇ ਲੋਕਾਂ ਨੂੰ ਅੱਛੇ ਦਿਨਾਂ ਦੇ ਲਾਰੇ ਲਾਏ, ਜਿਵੇਂ ਮੋਦੀ ਸਰਕਾਰ ਨੇ ਲੋਕਾਂ ਨੂੰ 15 ਲੱਖ ਖਾਤੇ 'ਚ ਪਾ ਦਿਆਂਗੇ, ਜ਼ਿੰਦਗੀ ਬਦਲ ਦਿਆਂਗੇ, ਵਿਸ਼ਵ ਗੁਰੂ ਬਣਾ ਦਿਆਂਗੇ, ਡਿਜੀਟਲ ਇੰਡੀਆ ਕਰ ਦਿਆਂਗੇ, 2 ਕਰੋੜ ਨੌਕਰੀਆਂ ਹਰ ਸਾਲ ਤੁਹਾਡੇ ਬੱਚਿਆਂ ਨੂੰ ਦੇਵਾਂ ਕਰਾਂਗੇ, ਇਹ ਕਹਿ ਕੇ ਮੋਦੀ ਹੋਰਾਂ ਨੇ ਸਰਕਾਰ ਬਣਾਈ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਇਨਕਲਾਬ ਕਰ ਦਿਆਂਗੇ, ਬਦਲਾਅ ਕਰ ਦਿਆਂਗੇ, ਤਬਦੀਲੀ ਆ ਜਾਏਗੀ, ਬੇਰੁਜ਼ਗਾਰੀ ਖਤਮ ਹੋ ਜਾਏਗੀ, ਨਸ਼ੇ ਖਤਮ ਹੋ ਜਾਣਗੇ, ਇਹ ਗੱਲਾਂ ਕਰਕੇ ਸਰਕਾਰ ਬਣਾਈ। ਹੁਣ ਅੱਜ ਜੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਨੇ, ਸਾਰੇ ਸਿਆਸੀ ਲੀਡਰ ਉੱਥੇ ਜਾ ਰਹੇ ਨੇ। ਮੈਨੂੰ ਤਾਂ ਲੱਗਦਾ ਡੱਲੇਵਾਲ ਸਾਹਿਬ ਹੋਰਾਂ ਨੇ ਜੇ ਗੈਰ ਸਿਆਸੀ ਮੋਰਚੇ ਦਾ ਨਾਂ ਰੱਖਿਆ ਹੋਇਆ ਹੈ ਬਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤਾਂ ਉਹਨਾਂ ਨੂੰ ਰਾਜਨੀਤਿਕ ਲੀਡਰ ਜਿੰਨੇ ਜਾ ਰਹੇ ਨੇ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਚਾਹੀਦਾ ਸੀ, ਜਿਵੇਂ ਦਿੱਲੀ ਮੋਰਚੇ ਤੇ ਨਹੀਂ ਜਾਣ ਦਿੱਤਾ ਸੀ। ਹਾਂ, ਹੁਣ ਜੇ ਉਹ ਕਹਿੰਦੇ ਨੇ ਕਿ ਅਸੀਂ ਸਟੇਜ ਤੇ ਨਹੀਂ ਚੜਨ ਦਿੰਦੇ, ਯਾਰ ਮੋਰਚੇ 'ਚ ਤਾਂ ਆ ਗਏ ਨਾ। ਉਹਨਾਂ ਦਾ ਕੰਮ ਹੈ ਮੋਰਚੇ 'ਚ ਆ ਕੇ ਫੋਟੋਆਂ ਖਿਚਾਉਣੀਆਂ ਤੇ ਜਨਤਾ 'ਚ ਵਾਹ ਵਾਹ ਖੱਟਣੀ ਵੀ ਅਸੀਂ ਜਾ ਕੇ ਆਏ ਹਾਂ, ਸਾਨੂੰ ਬੜੀ ਫਿਕਰ ਹੈ। ਕੌਣ? ਸਾਰੀਆਂ ਪਾਰਟੀਆਂ। ਆ 2 ਦਿਨ ਪਹਿਲਾਂ ਪੰਜਾਬ ਦਾ ਪ੍ਰਧਾਨ ਬੀਜੇਪੀ ਦਾ ਜਾਖੜ ਸਾਹਿਬ ਤੇ ਸੁਨੀਲ ਜਾਖੜ ਵੀ ਕਹੀ ਜਾਂਦਾ ਸੀ ਵੀ ਮੈਨੂੰ ਤਾਂ ਕਿਸਾਨਾਂ ਦੀ ਫਿਕਰ ਹੀ ਬੜੀ ਆ। ਉਹ ਕਹਿ ਰਿਹਾ ਸੀ ਸਭ ਤੋਂ ਵੱਧ ਚਿੰਤਾ ਕਿਸਾਨਾਂ ਦੀ ਮੈਨੂੰ ਹੈ, ਸੁਨੀਲ ਜਾਖੜ ਕਹਿ ਰਿਹਾ ਸੀ। ਹੁਣ ਇਸੇ ਤਰ੍ਹਾਂ ਬੀਜੇਪੀ ਦਾ ਇੱਕ ਹੋਰ ਆਗੂ ਹੈ ਪੰਜਾਬ ਦਾ ਹਰਜੀਤ ਗਰੇਵਾਲ, ਉਹ ਵੀ ਕਹਿ ਰਿਹਾ ਸੀ ਸਾਨੂੰ ਬੜੀ ਫਿਕਰ ਹੈ। ਉਧਰੋਂ ਸੈਂਟਰ ਦੇ ਕਈ ਆਗੂ ਹੈ ਇਹਨਾਂ ਦੇ, ਉਹ ਕਹਿੰਦੇ ਆ ਸਾਨੂੰ ਬੜੀ ਫਿਕਰ ਹੈ। ਆ ਜੁੜੇ ਹੱਥ, ਆਪਦੀਆਂ ਫਿਕਰਾਂ ਆਪਦੇ ਕੋਲੇ ਰੱਖੋ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜੇ ਉਹਨਾਂ ਦੇ ਹੱਕ ਨਹੀਂ ਦੇਣੇ, ਘੱਟੋ ਘੱਟ ਝੂਠ ਬੋਲ ਬੋਲ ਕੇ ਜਨਤਾ ਨੂੰ ਗੁੰਮਰਾਹ ਤਾਂ ਨਾ ਕਰੋ। ਗੁੰਮਰਾਹ ਕਰ ਰਹੀਆਂ ਸਾਰੀਆਂ ਪਾਰਟੀਆਂ। ਅੱਜ ਆਮ ਆਦਮੀ ਪਾਰਟੀ ਦੀ ਕੈਬਨਿਟ ਗਈ ਆ, ਠੀਕ ਆ, ਉੱਥੇ ਜਾ ਕੇ ਆਮ ਆਦਮੀ ਪਾਰਟੀ ਜਿਹੜਾ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ 1000%, ਮੈਂ ਪੁੱਛਣਾ ਚਾਹਣਾ, ਜੇਕਰ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਫੜਿਆ ਜਾਂਦਾ ਤਾਂ ਇਹ ਧਰਨੇ ਕਰਦੇ ਨੇ, ਪ੍ਰਦਰਸ਼ਨ ਕਰਦੇ ਨੇ, ਜਾ ਕੇ ਦਫ਼ਤਰ ਘੇਰਦੇ ਆ ਬੀਜੇਪੀ ਦੇ। ਪਿਛਲੇ ਦਿਨੀ ਵੀ ਘੇਰੇ ਨੇ ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹੱਥ ਪਾਇਆ ਗਿਆ। ਤੇ ਅੱਜ ਡੱਲੇਵਾਲ ਦੀ ਹਮਾਇਤ ਦੇ ਵਿੱਚ ਆਮ ਆਦਮੀ ਪਾਰਟੀ ਮੋਰਚਾ ਕਿਉਂ ਨਹੀਂ ਲਾਉਂਦੀ ਬਈ? ਅੱਜ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਗੋਆ ਦੇ ਵਿੱਚ ਵੀ, ਗੁਜਰਾਤ ਦੇ ਵਿੱਚ ਵੀ, ਤੇ ਹੁਣ ਇਹਨਾਂ ਦਾ ਇੱਕ ਐਮਐਲਏ ਜੰਮੂ ਕਸ਼ਮੀਰ 'ਚ ਵੀ ਜਿੱਤਿਆ ਹੋਇਆ। ਸਾਰੀਆਂ ਥਾਵਾਂ ਤੇ ਇੱਕ ਐਮਐਲਏ ਘੱਟੋ ਘੱਟ 2-3 ਹਜ਼ਾਰ ਲੋਕ ਤਾਂ ਇਕੱਠੇ ਕਰ ਹੀ ਸਕਦਾ ਨਾ। ਹਰਿਆਣੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇੰਨਾ ਕੁ ਤਾਂ ਮਾੜਾ ਮੋਟਾ ਆਧਾਰ ਬਣਿਆ ਹੀ ਹੋਊਗਾ ਵੀ ਉਹ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਪ੍ਰਦਰਸ਼ਨ ਕਰ ਸਕੇ। ਆਮ ਆਦਮੀ ਪਾਰਟੀ ਉੱਥੇ ਕਿਉਂ ਨਹੀਂ ਕਰ ਰਹੀ? ਇਹ ਸਵਾਲ ਆਮ ਆਦਮੀ ਪਾਰਟੀ ਤੇ ਨੇ। ਬੀਜੇਪੀ ਤਾਂ ਜਿਹੜਾ ਕੁਝ ਕਰ ਰਹੀ ਆ ਉਹ ਤਾਂ ਸਾਹਮਣੇ ਹੀ ਆ, ਉਹ ਤਾਂ ਕਰ ਹੀ ਰਹੀ ਆ। ਆਮ ਆਦਮੀ ਪਾਰਟੀ ਕਿਉਂ ਨਹੀਂ ਕਰ ਰਹੀ? ਸਾਰੀਆਂ ਪਾਰਟੀਆਂ ਦੇ ਆਗੂ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਨੇ, ਜਨਤਾ ਨੂੰ ਬੁੱਧੂ ਬਣਾਉਂਦੇ ਨੇ, ਹੋਰ ਕੱਖ ਨਹੀਂ ਕਰ ਰਹੇ। ਸੰਯੁਕਤ ਕਿਸਾਨ ਮੋਰਚਾ ਹੈ ਜਿਹਦੇ ਉੱਪਰ ਇਹ ਸਾਰੇ ਸਵਾਲ ਵੀ ਉਠਾ ਰਹੇ ਨੇ ਵੀ ਸੰਯੁਕਤ ਕਿਸਾਨ ਮੋਰਚੇ ਵਾਲੀਆਂ ਜਥੇਬੰਦੀਆਂ ਕਿਉਂ ਨਹੀਂ ਕੁਝ ਕਰਦੀਆਂ, ਕਿਉਂ ਨਹੀਂ? ਉਹਨਾਂ ਨੇ ਤਾਂ ਐਲਾਨ ਕਰਤਾ, ਉਹਨਾਂ ਨੇ ਤਾਂ ਕਹਿਤਾ ਵੀ ਅਸੀਂ ਰਾਸ਼ਟਰਪਤੀ ਨੂੰ ਮਿਲਾਂਗੇ ਔਰ 9 ਜਨਵਰੀ ਨੂੰ ਅਸੀਂ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ। ਉਹਨਾਂ ਨੇ 23 ਤਰੀਕ ਨੂੰ ਕੱਲ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ, ਪੂਰੇ ਪੂਰੇ ਦੇਸ਼ ਦੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਪ੍ਰਦਰਸ਼ਨ ਕੀਤੇ ਐਸਕੇਐਮ ਨੇ, ਸੰਯੁਕਤ ਕਿਸਾਨ ਮੋਰਚੇ ਨੇ। ਉਹਨਾਂ ਨੇ ਤਾਂ ਸ਼ੁਰੂ ਕਰਤਾ, ਉਹ ਤਾਂ ਕਰ ਰਹੇ ਨੇ। ਤੁਸੀਂ ਸਿਆਸੀ ਪਾਰਟੀਆਂ ਵਾਲਿਓ ਕੀ ਕਰ ਰਹੇ ਹੋ?
ਕਰ ਰਹੇ ਹੋ?
ਰਾਜਾ ਵੜਿੰਗ ਵੀ ਉੱਥੇ ਜਾ ਆਇਆ, ਉੱਥੇ ਅਕਾਲੀ ਦਲ ਵਾਲੇ ਵੀ ਜਾ ਆਏ, ਉੱਥੇ ਆਮ ਆਦਮੀ ਪਾਰਟੀ ਵੀ ਜਾ ਰਹੇ। ਤੁਹਾਡੀਆਂ ਪਾਰਟੀਆਂ ਬਿਲਕੁਲ ਹੀ ਗਈਆਂ ਗੁਜ਼ਰੀਆਂ ਨੇ, ਤੁਸੀਂ ਕੱਖ ਨਹੀਂ ਕਰ ਸਕਦੇ। ਗੱਲਾਂ ਕਰਦੇ ਆ ਬਈ ਆਹ ਕਰ ਦਿਆਂਗੇ, ਕੁਰਬਾਨੀ ਦੇ ਦਿਆਂਗੇ, ਫਲਾਣ ਕਰ ਦਿਆਂਗੇ, ਕਿਸਾਨਾਂ ਮਜ਼ਦੂਰਾਂ ਲਈ ਕੁਰਬਾਨੀਆਂ ਦੇ ਦਿਆਂਗੇ। ਕਦੋਂ ਦਓਗੇ? ਮੈਂ ਕਹਿੰਦਾ ਸੁਖਬੀਰ ਬਾਦਲ ਸਾਹਿਬ ਵੀ ਬੈਠੇ ਮਰਨ ਵਰਤ ਤੇ, ਮੈਂ ਕਹਿੰਦਾ ਰਾਜਾ ਵੜਿੰਗ ਵੀ ਬੈਠੇ ਮਰਨ ਵਰਤ ਤੇ, ਮੈਂ ਕਹਿੰਦਾ ਆ ਜਿਹੜਾ ਸੁਨੀਲ ਜਾਖੜ ਕੱਲ ਮਗਰਮੱਛ ਦੇ ਆਂਸੂ ਬਹਾ ਰਿਹਾ ਸੀਗਾ ਵੀ ਮੈਂ ਕਿਸਾਨਾਂ ਦਾ ਬੜਾ ਸਕਾ, ਜਾਖੜ ਸਾਹਿਬ ਵੀ ਬੈਠੇ ਫਿਰ ਮਰਨ ਵਰਤ ਤੇ। ਜੇ ਮਰਨ ਵਰਤ ਤੇ ਨਹੀਂ ਬਹਿਣਾ, ਚੱਲ ਨਾ ਬੈਠੋ, ਤੁਸੀਂ ਪ੍ਰਦਰਸ਼ਨ ਤਾਂ ਕਰੋ ਨਾ ਸਾਹਮਣੇ ਆ ਕੇ ਲੋਕਾਂ ਦੇ ਲਈ, ਮੈਦਾਨ 'ਚ ਤਾਂ ਆਓ ਨਾ, ਜਿਵੇਂ ਐਸਕੇਐਮ ਆ ਗਿਆ। ਸੋ ਲੋਕਾਂ ਨੂੰ ਹੁਣ ਇਹ ਸਮਝਣ ਲੱਗਿਆ ਬਹੁਤੀ ਦੇਰ ਨਹੀਂ ਲੱਗਣੀ ਹੈ, ਜਿੰਨਾ ਮਰਜ਼ੀ ਕਰ ਲੈਣ। ਹਾਂਜੀ,
ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਇਹ ਆ ਕਿ ਪਿਛਲੇ ਦਿਨੀ ਬੀਬੀ ਜਗੀਰ ਕੌਰ ਨੂੰ ਹਰਜਿੰਦਰ ਸਿੰਘ ਧਾਮੀ ਨੇ ਜੋ ਗਾਲਾਂ ਕੱਢੀਆਂ, ਅੱਜ ਅਦਾਲਤ ਵਿੱਚ ਉਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਆ ਜੋ ਧਾਰਮਿਕ ਸਜ਼ਾ ਹੈ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਜ਼ਾ ਜਿਹੜੀ ਆ ਇਹ ਪੰਜ ਸਿੰਘ ਸਾਹਿਬਾਨਾਂ ਨੇ, ਜਿਹੜੇ ਪੰਜ ਪਿਆਰੇ, ਉਹਨਾਂ ਨੇ ਲਾਈ ਆ। ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਉੱਪਰ ਇਹ ਦੋਸ਼ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਬਣਾਏ ਹੋਏ ਨੇ, ਅਕਾਲੀ ਦਲ ਦੇ ਉਹ ਲੀਡਰ ਨੇ, ਉਹਨਾਂ ਦੇ ਉੱਪਰ ਇਹ ਦੋਸ਼ ਪਿਛਲੇ ਦਿਨ ਹੀ ਲੱਗਾ ਕਿ ਬੀਬੀ ਜਗੀਰ ਕੌਰ ਨੂੰ ਉਹਨਾਂ ਨੇ ਗਾਲਾਂ ਕੱਢੀਆਂ ਨੇ।
ਹਰਜਿੰਦਰ ਸਿੰਘ ਧਾਮੀ ਨੇ ਉਹ ਜਿਹੜੀਆਂ ਗਾਲਾਂ ਕੱਢੀਆਂ, ਉਹਨਾਂ ਦੀ ਰਿਕਾਰਡਿੰਗ ਵੀ ਆ ਗਈ, ਉਹਨਾਂ ਨੂੰ ਮੰਨਣਾ ਵੀ ਪੈ ਗਿਆ ਵੀ ਮੈਂ ਬੋਲੀਆਂ ਨਹੀਂ। ਹੁਣ ਉਹ ਗੱਲਾਂ ਬਹੁਤ ਗੰਦੀਆਂ ਨੇ। ਵੇਖੋ, ਕੋਈ ਵੀ ਸੱਚਾ ਸੁੱਚਾ ਸਾਬਤ ਸੂਰਤ ਸਿੱਖ ਇੱਕ ਬੀਬੀ ਨੂੰ, ਇੱਕ ਨਾਰੀ ਨੂੰ ਐਦਾਂ ਨਹੀਂ ਬੋਲ ਸਕਦਾ।
ਗੱਲ ਬੋਲ ਸਕਦਾ।
ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋ ਕੇ ਉਹਨਾਂ ਨੇ ਉਹ ਬੋਲਿਆ, ਉਹਨਾਂ ਨੇ ਅਫਸੋਸ ਉਸ ਤੋਂ ਬਾਅਦ ਜ਼ਾਹਰ ਕਰ ਲਿਆ, ਚਲੋ ਠੀਕ ਹੈ। ਪਰ ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਉਹ ਸਜ਼ਾ ਸੁਣ ਲਓ। ਪੰਜ ਸਿੰਘ ਸਾਹਿਬਾਨਾਂ ਨੇ ਸਜ਼ਾ ਜਾਂ ਸੇਵਾ ਕਹਿ ਲਓ, ਉਹ ਸੁਣਾਈ ਹੈ ਵੀ ਤੁਸੀਂ ਇੱਕ ਤਾਂ ਜਪਜੀ ਸਾਹਿਬ ਦਾ ਪਾਠ ਕਰਨਾ, ਇੱਕ ਤੁਸੀਂ ਲੰਗਰ ਦੀ ਸੇਵਾ ਕਰਨੀ ਹੈ, ਤੇ ਨਾਲੇ ਤੁਸੀਂ 1 ਘੰਟਾ ਜੋੜੇ ਝਾੜਨੇ ਨੇ, 1 ਘੰਟਾ ਲੰਗਰ ਦੀ ਸੇਵਾ ਕਰਨੀ ਹੈ, ਹਾਂ, ਤੇ ਨਾਲੇ ਤੁਸੀਂ ਮਤਲਬ ਕਿ ਉਸ ਤੋਂ ਬਾਅਦ ਅਰਦਾਸ ਕਰਾਉਣੀ ਹੈ।
ਬਰਤਨ ਵੀ ਸਾਫ਼ ਕਰਨੇ ਆ,
ਇਹ ਤਿੰਨ ਚੀਜ਼ਾਂ। ਹੁਣ ਆਪਾਂ ਸੰਗਤ ਤੋਂ ਪੁੱਛ ਲੈਂਦੇ ਆ, ਇੱਕ ਬੀਬੀ ਨੂੰ, ਇੱਕ ਨਾਰੀ ਨੂੰ, ਇੱਕ ਔਰਤ ਨੂੰ, ਇੱਕ ਸਿੱਖ ਬੀਬੀ ਨੂੰ ਬਹੁਤ ਗੰਦੇ ਸ਼ਬਦ ਬੋਲਣ ਦੀ ਸਜ਼ਾ ਜਿੰਨੀ ਅੱਜ ਸੁਣਾਈ ਗਈ ਹੈ, ਤਿੰਨ ਗੱਲਾਂ ਵੀ ਬਰਤਨ ਸਾਫ਼ ਕਰੋ 1 ਘੰਟਾ, ਜੋੜੇ ਸਾਫ਼ ਕਰੋ 1 ਘੰਟਾ, ਤੇ ਉਸ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕਰੋ ਤੇ ਫਿਰ ਤੁਸੀਂ ਅਰਦਾਸ ਕਰਾ ਦਿਓ। ਕੀ ਇਹ ਸਜ਼ਾ ਹੈ? ਬਹੁਤ ਸਾਰੇ ਲੋਕ ਅੱਜ ਸੋਸ਼ਲ ਮੀਡੀਆ ਤੇ ਮੈਂ ਪੜ੍ਹਿਆ ਉਹਨਾਂ ਦੇ ਕਮੈਂਟ, ਬਹੁਤ ਸਾਰੇ ਲੋਕ ਚੈਨਲਾਂ ਦੇ ਥੱਲੇ ਕਮੈਂਟ ਲਿਖ ਰਹੇ ਸੋਸ਼ਲ ਮੀਡੀਆ ਤੇ ਵੀ ਇਹ ਸਜ਼ਾ ਨਹੀਂ ਗੀ, ਇਹ ਤਾਂ ਸੇਵਾ ਹੈ। ਉਹ ਕਹਿੰਦੇ ਜਪਜੀ ਸਾਹਿਬ ਦਾ ਪਾਠ ਤਾਂ ਹਰ ਸਿੱਖ ਵੈਸੇ ਹੀ ਨਿਤਨੇਮ ਚ ਕਰਦਾ ਹੈ, ਫਿਰ ਅਰਦਾਸ ਵੀ ਉਸ ਤੋਂ ਬਾਅਦ ਹਰ ਗੁਰਦੁਆਰਾ ਸਾਹਿਬ 'ਚ, ਹਰ ਹਰ ਗੁਰੂ ਘਰ 'ਚ ਹੁੰਦੀ ਹੈ ਤੇ ਹਰ ਸਿੱਖ ਕਰਦਾ ਹੈ। ਰਹੀ ਗੱਲ ਭਾਂਡੇ ਮਾਂਜਣ ਦੀ, ਵੀ ਉਹ ਵੀ ਜਿਹੜੀ ਸੰਗਤ ਗੁਰੂ ਘਰਾਂ 'ਚ ਜਾਂਦੀ ਹੈ ਉਹ ਹੀ 2-2 3-3 ਘੰਟੇ ਆਪਦੀ ਖੁਸ਼ੀ ਨਾਲ ਹੀ ਸੰਗਤ ਮਾਂਜਦੀ ਹੈ।
ਉਹ ਆਪਦੀ ਖੁਸ਼ੀ ਨਾਲ ਹੀ ਮਾਂਜ ਦਿੰਦੇ ਆ ਜੀ।
ਫਿਰ ਗਾਲ ਕੱਢਣ ਦੀ ਸਜ਼ਾ ਕਿਹੜੀ ਹੋ ਗਈ? ਕੁਝ ਲੋਕ ਤਾਂ ਮੈਂ ਵੇਖਿਆ ਸੋਸ਼ਲ ਮੀਡੀਆ ਤੇ ਇਹ ਕਮੈਂਟ ਵੀ ਲਿਖ ਰਹੇ ਸੀ ਵੀ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਧ ਸਖਤੀ ਹੈ ਗਲਤ ਗੱਲਾਂ ਦੇ ਖਿਲਾਫ, ਤੇ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਉਹ ਸਰਕਾਰਾਂ ਵੀ ਜਿੰਨੀ ਸਜ਼ਾ ਦਿੰਦੀਆਂ ਨੇ ਵੀ ਓਨੀ ਤਾਂ ਦਿੱਤੀ ਜਾਂਦੀ। ਕੁਝ ਲੋਕਾਂ ਦੀ ਭਾਵਨਾ ਇਹ ਆ ਵੀ ਇਦਾਂ ਤਾਂ ਕੁਝ ਲੋਕ ਤਾਂ ਇਹ ਵੀ ਕਮੈਂਟ ਲਿਖ ਰਹੇ ਸੀ ਕਈ ਚੈਨਲਾਂ ਦੇ ਥੱਲੇ ਵੀ ਐਂ ਤਾਂ ਕੋਈ ਬੰਦਾ ਗਾਲ ਕੱਢ ਕੇ ਕਹਿ ਦਿਆ ਕਰੂਗਾ ਵੀ ਚਲੋ ਇੰਨੀ ਕੁ ਸੇਵਾ ਹੀ ਮੈਂ ਕਰ ਦਿੰਨਾ ਜਿੰਨੀ ਕੁ ਹਰਜਿੰਦਰ ਧਾਮੀ ਨੇ ਕੀਤੀ ਹੈ। ਸੋ ਹੁਣ ਵੇਖੋ, ਜਿਹੜੇ ਅਕਾਲ ਤਖਤ ਸਾਹਿਬ ਹੈ ਉਹ ਬਹੁਤ ਸਤਿਕਾਰਯੋਗ ਹੈ, ਸਿੰਘ ਸਾਹਿਬਾਨ ਬਹੁਤ ਸਤਿਕਾਰਯੋਗ ਨੇ, ਪਰ ਜਿਵੇਂ ਸੁਖਬੀਰ ਬਾਦਲ ਨੂੰ ਪਿਛਲੇ ਦਿਨੀ ਜਿਹੜੀ ਸਜ਼ਾ ਲੱਗੀ ਹੈ ਉਹਦੇ ਉੱਪਰ ਵੀ ਸਵਾਲ ਉਦੋਂ ਉੱਠੇ, ਕਿੰਨੇ ਲੋਕਾਂ ਨੇ ਉਠਾਏ। ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਮੰਨੇ, ਉਦੋਂ ਬਾਅਦ ਕਈਆਂ ਨੇ ਕਿਹਾ ਵੀ ਗੁਨਾਹ ਜਿਵੇਂ ਸੁਖਬੀਰ ਬਾਦਲ ਨੇ ਮੰਨੇ ਆ ਉਹ ਇੱਕ ਨਿਮਾਣਾ ਸਿੱਖ ਸਾਬਤ ਹੋਇਆ, ਪਰ ਕੁਝ ਲੋਕਾਂ ਨੇ ਕਿਹਾ ਨਿਮਾਣਾ ਸਿੱਖ ਨਹੀਂ, ਇੱਕ ਮੌਕਾ ਪ੍ਰਸਤ ਸਿਆਸਤਦਾਨ ਸਾਬਤ ਹੋਇਆ। ਕਿਉਂਕਿ ਕੁਝ ਲੋਕ ਕਹਿੰਦੇ ਵੀ ਸੁਖਬੀਰ ਬਾਦਲ ਨੇ ਗੁਨਾਹ ਕਿਹੜੇ ਮੰਨੇ, ਵੀ ਮੈਂ ਸਿੱਖ ਸੰਗਤ ਤੇ ਜਿਹੜੀ ਗੋਲੀ ਚੱਲੀ ਸੀ ਨਾ ਉਹਦਾ ਗੁਨਾਹਗਾਰ ਵੀ ਹਾਂ।
ਇਹ ਵੀ ਮੰਨਿਆ ਵੀ ਗੁਰੂ ਜਿਹੜਾ ਸਾਡਾ ਸਭ ਤੋਂ ਸਤਿਕਾਰਯੋਗ ਸੰਸਥਾ ਹੈ ਅਕਾਲ ਤਖਤ ਸਾਹਿਬ, ਵੀ ਉਹਦੇ ਜਿਹੜੇ ਜਥੇਦਾਰ ਸਾਹਿਬ ਹੈ ਉਹਨਾਂ ਨੂੰ ਵੀ ਮੈਂ ਹੁਕਮ ਦੇ ਕੇ ਆਪਦੇ ਮੁਤਾਬਕ ਗਲਤ ਫੈਸਲੇ ਕਰਾਏ ਨੇ। ਮੰਨੇ ਸੁਖਬੀਰ ਬਾਦਲ, ਐਡਾ ਵੱਡਾ ਗੁਨਾਹ। ਫਿਰ ਇਹ ਵੀ ਮੰਨੇ ਵੀ ਸਿੱਖ ਨੌਜਵਾਨਾਂ ਦੇ ਖੂਨ ਨਾਲ ਜਿਹੜੇ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਹੋਲੀ ਖੇਡੀ ਹੋਈ ਸੀ, ਕਤਲ ਕੀਤੇ ਸੀ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਸੀ। ਇਹੋ ਜਿਹੇ ਵੱਡੇ ਗੁਨਾਹ ਕਬੂਲਣ ਤੋਂ ਬਾਅਦ
ਤਾਂ ਵੀ ਉਹਨਾਂ ਨੂੰ ਧਾਰਮਿਕ ਸੇਵਾ ਹੀ ਦਿੱਤੀ ਆ।
ਹਾਂ, ਤਾਂ ਇਹ ਮਤਲਬ ਉਹ ਵੇਖੋ ਅਕਾਲ ਤਖਤ ਸਾਹਿਬ ਦਾ ਤਾਂ ਦਾਇਰਾ ਹੈ ਨਾ ਕਿ ਐ ਸਜ਼ਾ ਧਾਰਮਿਕ ਸਜ਼ਾ ਹੀ ਉਹਨਾਂ ਦੇਣੀ ਹੁੰਦੀ ਹੈ। ਪਰ ਕੁਝ ਲੋਕ ਇਹ ਕਹਿੰਦੇ ਰਹੇ ਕਿ ਅਕਾਲ ਤਖਤ ਸਾਹਿਬ ਨੇ ਹੀ ਧਾਰਮਿਕ ਸਜ਼ਾ ਦਿੱਤੀ ਵਿਰਸਾ ਸਿੰਘ ਵਲਟੋਹਾ ਨੂੰ, 10 ਸਾਲ ਲਈ ਪਾਰਟੀ ਚੋਂ ਬਾਹਰ ਕਢਾਇਆ। ਵਿਰਸਾ ਸਿੰਘ ਵਲਟੋਹਾ ਦੀ ਗਲਤੀ ਕੀ ਸੀ? ਉਹਨੇ ਇੱਕ ਜਥੇਦਾਰ ਸਿੰਘ ਸਾਹਿਬਾਨ ਨੂੰ ਉੱਚਾ ਨੀਵਾਂ ਬੋਲਿਆ ਸੀ, ਆਹ ਦੋਸ਼ ਸੀ। ਤੇ ਲੋਕ ਕਹਿੰਦੇ ਰਹੇ ਵੀ ਸੁਖਬੀਰ ਬਾਦਲ ਤੇ ਤਾਂ ਉਦੋਂ ਕਿਤੇ ਵੱਡੇ ਦੋਸ਼ ਨੇ, ਇਹਦੀ ਸਜ਼ਾ ਤਾਂ ਉਦੋਂ 10 ਗੁਣਾ ਵੱਧ ਹੋਣੀ ਚਾਹੀਦੀ ਆ, ਕਹਿੰਦੇ ਰਹੇ ਲੋਕ। ਬਲਜੀਤ ਸਿੰਘ ਦਾਦੂਵਾਲ ਨੇ ਕਿਹਾ, ਕਿੰਨੇ ਹੋਰਾਂ ਨੇ ਕਿਹਾ ਵੀ ਇਹ ਜਿਹੜੀ ਸਜ਼ਾ ਲਾਈ ਗਈ ਆ ਇਹ ਠੀਕ ਨਹੀਂ ਹੈ, ਇਹ ਬਹੁਤ ਘੱਟ ਹੈ, ਇਹ ਤੋਂ ਕਿਤੇ ਵੱਧ ਲਾਈ ਜਾਣੀ ਚਾਹੀਦੀ ਸੀ। ਪਰ ਵੇਖੋ ਅਕਾਲ ਤਖਤ ਸਾਹਿਬ ਉਹਦਾ ਆਪਣੀ ਸਮਝ ਆ, ਉਹਦੇ ਜਥੇਦਾਰ ਸਾਹਿਬਾਨਾਂ ਦਾ ਅਧਿਕਾਰ ਖੇਤਰ ਆ, ਸਿੰਘ ਸਾਹਿਬਾਨ ਪੰਜ ਪਿਆਰੇ ਨੇ, ਚਲੋ ਜਿਵੇਂ ਵੀ ਉਹਨਾਂ ਕਰ ਦਿੱਤਾ, ਇਹਦੇ ਤੇ ਆਪਾਂ ਤਾਂ ਬਹੁਤਾ ਕੁਝ ਨਹੀਂ ਬੋਲਦੇ, ਪਰ ਜੋ ਜੋ ਲੋਕ ਸੰਗਤ ਕਹਿੰਦੀ ਆ ਉਹ ਉਹਦੇ ਤੇ ਆਪਾਂ ਚਰਚਾ ਕਰ ਸਕਦੇ ਸੀ, ਉਹ ਆਪਾਂ ਕਰ ਦਿੱਤੀ ਹੈ। ਬਹੁਤ ਮਿਹਰਬਾਨੀ।